ਉਹ ਵੀ ਕਿੰਨਾ ਸੋਹਣਾ ਮਾਹੌਲ ਸੀ ਪੁਰਾਣੇ ਸਮੇਂ ਵਿੱਚ। ਕਿਸੇ ਦੇ ਨਾਲ ਈਰਖਾ ਨਹੀਂ ਕਰਦੇ ਸੀ ਤੇ ਸਗੋਂ ਪਿਆਰ ਹੀ ਕਰਦੇ ਸੀਗੇ ਤੇ ਆਪਣੀ ਫਸਲ ਦੇ ਵਿੱਚੋਂ ਕਮਾਦ ਬੀਜ ਕੇ ਨਾ ਤੇ ਆਪਦਾ ਗੁੜ ਤਿਆਰ ਕਰਦੇ ਸੀਗੇ ਯਾਰ। ਕਿੰਨੇ ਯਾਰ ਚੰਗੇ ਲੋਕ ਸੀਗੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਆਹ ਦੇਖੋ, ਵਿਦੇਸ਼ਾਂ ਵਿੱਚ ਜਾ ਕੇ ਨਾ ਪੰਜਾਬੀ ਏਦਾਂ ਕੰਮ ਕਰਦੇ ਨੇ ਯਾਰ। ਗੁਲਾਮੀ ਕਰਨੀ ਤਾਂ ਇਹਨਾਂ ਨੂੰ ਸੌਖੀ ਲੱਗਦੀ ਹੈ, ਪਰ ਜਿਹੜਾ ਪੰਜਾਬ ਦੇ ਵਿੱਚ ਕੰਮ ਕਰਨਾ ਨਾ, ਉਹਨਾਂ ਨੂੰ ਬੜਾ ਔਖਾ ਲੱਗਦਾ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਏਦਾਂ ਦੇ ਵੀਰ ਨਾ ਆਪਣੇ ਪਰਿਵਾਰ ਦੀ ਬਹੁਤ ਫਿਕਰ ਕਰਦੇ ਹੁੰਦੇ ਨੇ ਯਾਰ। ਕੋਈ ਸ਼ੌਂਕ ਨਹੀਂ ਹੁੰਦਾ ਏਦਾਂ ਦਾ ਕੰਮ ਕਰਨਾ, ਬਸ ਮਜਬੂਰੀ ਹੁੰਦੀ ਹੈ ਯਾਰ, ਏਦਾਂ ਕੰਮ ਕਰਨੇ ਪੈਂਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਆਹ ਵੀਰ ਨੂੰ ਨਾ ਬੜੀ ਭੁੱਖ ਲੱਗੀ ਸੀਗੀ ਤੇ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ ਘਰ ਦੇ। ਦੇਖੋ ਵੀਰ ਨੇ ਕਿਹੜੇ ਤਰੀਕੇ ਦੇ ਨਾਲ ਰੋਟੀ ਫੜੀ ਹੈ ਗੁਆਂਢੀਆਂ ਤੋਂ। ਕੀ ਕਹਿਣਾ ਚਾਹੋਗੇ, ਦੱਸਿਓ ਜਰੂਰ ਕਮੈਂਟ ਕਰਕੇ।